ਬੰਦਾ ਸਿੰਘ ਬਹਾਦਰ ਕਲਗੀਧਰ ਪਾਤਸ਼ਾਹ ਤੋਂ ਥਾਪੜਾ ਲੈ ਕੇ ਆਇਆ ਏ। ਉਹ ਮਜ੍ਹਬੀ ਸਿੱਖ ਰੰਗਰੇਟਾ ਏ। ਜਿਹਨੇ ਕਿਸੇ ਨੇ ਸਾਡੇ ਨਾਲ ਚਰਚਾ ਵਿਚਾਰ ਕਰਨੀ ਹੈ, ਖੁੱਲ੍ਹਾ ਸੱਦਾ ਹੈ ਉਹਨੂੰ, ਬੈਠ ਕੇ ਕਰ ਲਵੇ ਚਰਚਾ ਵਿਚਾਰ। ਬੰਦਾ ਸਿੰਘ ਬਹਾਦਰ ਰੰਗਰੇਟਾ ਗੁਰੂ ਕਾ ਬੇਟਾ ਮਜ੍ਹਬੀ ਸਿੱਖ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦਾ ਥਾਪੜਾ ਲੈ ਕੇ ਆਇਆ। ਨਾਲ ਉਹਦੇ 25 ਸਿੰਘਾਂ ਦਾ ਜਥਾ ਏ। ਉਹ ਜਿਹੜਾ ਜਥਾ, ਉਸ ਜਥੇ ਦੇ ਮੋਹਰੀ ਬਾਬਾ ਨੌਧ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਜਿਉਣ ਸਿੰਘ, ਜਾਗਰ ਸਿੰਘ, ਬਾਬਾ ਚੂੜ ਸਿੰਘ, ਫਿਰ ਨੌਜਵਾਨ ਮੁੱਛ ਫੁੱਟਦੇ ਗੱਭਰੂਆਂ ਦੇ ਵਿੱਚੋਂ ਨਬਾਹੂ ਸਿੰਘ, ਗਰਜਾ ਸਿੰਘ, ਉਹੀ ਗਰਜਾ ਸਿੰਘ ਜਿਹੜਾ ਇੱਥੇ ਲੜਿਆ ਸੀ, ਟੈਕਸ ਲਿਆ ਸੀ, ਖਾਲਸਾ ਰਾਜ ਕਾਇਮ ਕੀਤਾ। ਫਿਰ ਆਲਮ ਸਿੰਘ, 25 ਸਿੰਘਾਂ ਦਾ ਜਥਾ ਜਿਹੜਾ ਸੀ ਉਹ ਨਾਲ ਆਇਆ ਹੈ। ਆਹ ਜਿਹੜਾ ਨੀਲਾ ਤੇ ਖੱਟਾ ਨਿਸ਼ਾਨ ਹੈ ਨਾ, ਇਹ ਕਲਗੀਧਰ ਪਾਤਸ਼ਾਹ ਨੇ ਤੁਹਾਨੂੰ ਦਿੱਤਾ ਸੀ ਮਜ੍ਹਬੀ ਸਿੱਖਾਂ ਨੂੰ। ਖੱਟਾ ਨਿਸ਼ਾਨ ਸਿਵਲ ਦਾ ਏ ਤੇ ਜਿਹੜਾ ਨੀਲਾ ਨਿਸ਼ਾਨ ਹੈ, ਇਹ ਜਿਹੜੀ ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਉਸ ਆਰਮੀ। ਇਹ ਦੋ ਨਿਸ਼ਾਨ ਦੇ ਕੇ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਨੂੰ ਤੋਰਿਆ। ਇਹਦੇ ਨਾਲ ਬੰਦਾ ਸਿੰਘ ਬਹਾਦਰ ਨੇ ਜਿੱਤਾਂ ਤੇ ਜਿੱਤਾਂ, ਜਿੱਤਾਂ ਤੇ ਜਿੱਤਾਂ ਪ੍ਰਾਪਤ
ਫਤਿਹ। ਵੀਰੋ, ਅੱਜ ਦੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਪਹਿਲੇ ਜੇਤੂ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਹਨ ਤੇ ਆਓ 2-4 ਮਿੰਟ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਦੇ ਬਾਰੇ ਗੱਲਬਾਤ ਕਰਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਭਾਰਤ ਦੇਸ਼ ਦੇ ਅੰਦਰ ਬੇਗਮਪੁਰਾ ਖਾਲਸਾ ਰਾਜ ਦੀ ਸਥਾਪਨਾ ਕੀਤੀ। ਉਹ ਬੇਗਮਪੁਰਾ ਖਾਲਸਾ ਰਾਜ ਜਿਹੜਾ ਨਿਰੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਤੇ ਆਧਾਰਿਤ ਸੀ। ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਹਨ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਨਾ ਤਸਵੀਸ ਖਰਾਜ ਅਮਵਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਵਿਦਾਸ ਮਹਾਰਾਜ ਨੇ ਜਿਹੜਾ ਨਕਸ਼ਾ ਪੇਸ਼ ਕੀਤਾ ਕਿ ਇੱਕ ਬੇਗਮਪੁਰਾ ਦੇਸ਼, ਇੱਕ ਇਹੋ ਜਿਹਾ ਸਮਾਜ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਤੇ ਉਹੋ ਜਿਹਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਐਸਟੈਬਲਿਸ਼ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਉਹ ਮਹਾਨ ਜੇਤੂ ਜਰਨੈਲ ਆ, ਭਾਰਤ ਦੇਸ਼ ਦੇ ਮੂਲ ਨਿਵਾਸੀ, ਰੰਗਰੇਟਾ ਗੁਰੂ ਕਾ ਬੇਟਾ। ਉਹ ਰੰਗਰੇਟਾ ਗੁਰੂ ਕਾ ਬੇਟਾ ਆ, ਮਜ਼੍ਹਬੀ ਸਿੱਖ ਆ, ਭਾਵ ਹੱਕ ਸੱਚ ਦੇ ਉੱਪਰ ਲੜਨ ਤੇ ਖੜਨ ਵਾਲਾ ਯੋਧਾ। 5-4 ਸਾਲ ਦਾ ਬੱਚਾ ਅਜੇ ਸਿੰਘ, ਉਹਦਾ ਦਿਲ ਕੱਢ ਕੇ ਬਾਬਾ ਜੀ ਦੇ ਮੂੰਹ 'ਚ ਪਾਇਆ ਜਾਂਦਾ, ਪਰ ਅਡੋਲ ਨੇ ਕਿ ਮੈਂ ਗੁਰੂ ਦੇ ਸਿਧਾਂਤ ਤੋਂ ਟਸ ਤੇ ਮਸ ਨਹੀਂ ਹੋ ਸਕਦਾ। ਉਸ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਨੂਵਾਦੀ ਕਲਮਾਂ ਨੇ ਪਤਾ ਕੀ ਲਿਖਿਆ? ਕਿ ਉਹ ਇੱਕ ਦੈਂਤ ਸੀ, ਇੱਕ ਰਾਖਸ਼ ਸੀ। ਕਿਉਂ ਕਿਹਾ? ਸੋਚੋ, ਇੱਕ ਬਹੁਤ ਵੱਡਾ ਪਿੱਛੇ ਲੌਜਿਕ ਹੈ ਇਹਦੀ ਖਾਲਸਾ ਜੀ। ਉਹ ਇਸ ਕਰਕੇ ਕਿਹਾ, ਤੁਸੀਂ ਇਤਿਹਾਸ ਨੂੰ ਪੜ੍ਹੋ ਕਿ ਦੈਂਤ ਤੇ ਰਾਖਸ਼ ਕਿਹਨਾਂ ਲੋਕਾਂ ਨੂੰ ਕਿਹਾ ਗਿਆ ਮਨੂਵਾਦੀ ਕਲਮਾਂ ਦੁਆਰਾ? ਜਿਹੜੇ ਲੋਕ ਹੱਕ ਸੱਚ ਦੇ ਉੱਪਰ ਖੜਨ ਵਾਲੇ ਤੇ ਲੜਨ ਵਾਲੇ ਭਾਰਤ ਦੇਸ਼ ਦੇ ਮੂਲ ਵਾਸੀ ਯੋਧੇ ਰੰਗਰੇਟੇ ਗੁਰੂ ਕੇ ਬੇਟਿਆਂ ਦੇ ਵਿੱਚੋਂ ਹੋਏ ਆ। ਰੰਗਰੇਟੇ ਗੁਰੂ ਕੇ ਬੇਟੇ ਕੌਣ ਨੇ? ਜਿਹੜੇ ਬ੍ਰਾਹਮਣੀਕਲ ਸਿਸਟਮ ਦੇ ਵਿੱਚ ਦਰੜੇ ਗਏ ਨੇ, ਪਰ ਉਹਨੇ ਹਾਰ ਨਹੀਂ ਮੰਨੀ, ਅੰਤਲੇ ਸਾਹਾਂ ਤੱਕ ਉਹ ਜੰਗ ਲੜਦੇ ਗਏ, ਲੜਦੇ ਗਏ, ਪਰ ਬ੍ਰਾਹਮਣ ਦੀ ਅਧੀਨਤਾ ਨਹੀਂ ਸਵੀਕਾਰ ਕੀਤੀ, ਗੰਦੀਆਂ ਥਾਵਾਂ ਤੇ ਰਹਿਣਾ ਮਜਬੂਰ ਕਰ ਲਿਆ, ਮਰਿਆਂ ਜਾਨਵਰਾਂ ਦਾ ਮਾਸ ਖਾਣਾ ਮਜਬੂਰ ਕਰ ਲਿਆ, ਪਰ ਹਾਰ ਨਹੀਂ ਮੰਨੀ ਤੇ ਬਾਹਮਣ ਨੇ ਕਹਿਣਾ ਸ਼ੁਰੂ ਕਰ ਦਿੱਤਾ। ਇਹ ਇੰਡੋ ਆਰੀਅਨ ਜੰਗਾਂ ਦੀ ਗੱਲ ਮੈਂ ਕਰਦਾ, ਉਸ ਸਮੇਂ ਕਿਵੇਂ ਸ਼ਬਦ ਆਏ ਨੇ। ਇਹ ਰੰਗੜ ਜਿਹੇ ਮੰਨਦੇ ਨਹੀਂ ਗੱਲ। ਇਹ ਰੰਗੜ ਤੋਂ ਰੰਗਰੇਟਾ ਸ਼ਬਦ ਬਣਿਆ ਤੇ ਗੁਰੂ ਸਾਹਿਬ ਨੇ ਆਪਣੇ ਬੇਟੇ ਬਣਾਏ, ਪੁੱਤਰ ਬਣਾਏ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਉਹਨਾਂ ਲੋਕਾਂ ਦੇ ਵਿੱਚੋਂ ਆ, ਭਾਰਤ ਦੇਸ਼ ਦੇ ਮੂਲ ਸੀ, ਭੀਲ ਹੋਏ ਨੇ, ਧਾਨਕ ਜਾਤੀ ਹੋਏ ਨੇ, ਬੜੇ ਬਹਾਦਰ ਯੋਧੇ ਲੋਕ ਨੇ। ਗੱਲ ਯਾਦ ਰੱਖਿਓ, ਭਾਰਤ ਦੇਸ਼ ਦੇ ਲੋਕਾਂ ਨੂੰ ਬਾਹਮਣ ਨੇ ਦੋ ਹਿੱਸਿਆਂ 'ਚ ਵੰਡਿਆ, ਟੱਚੇਬਲ ਤੇ ਅਨਟੱਚੇਬਲ ਸ਼ੂਦਰਾਂ 'ਚ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਅਨਟੱਚੇਬਲ ਲੋਕਾਂ ਦੇ ਵਿੱਚੋਂ ਸੀ, ਜਿਸ ਕਰਕੇ ਜਦੋਂ ਬਾਬਾ ਜੀ ਨੂੰ ਗੁਰੂ ਸਾਹਿਬ ਨੇ ਕੌਮ ਦਾ ਲੀਡਰ ਬਣਾ ਕੇ ਪੰਜਾਬ ਵੱਲ ਨੂੰ ਤੋਰਿਆ, ਤਾਂ ਸਿੱਖ ਧਰਮ ਦੇ ਵਿੱਚ, ਸਿੱਖ ਸਮਾਜ ਦੇ ਵਿੱਚ ਜਿਹੜੇ ਲੋਕ ਸੀਗੇ, ਭਾਈ ਵਿਨੋਦ ਸਿੰਘ ਵਰਗੇ ਤੇ ਉਹਦੀ ਜੁੱਡਲੀ, ਆਪਣੇ ਆਪ ਨੂੰ ਖੱਤਰੀ ਸਮਝਦੇ ਸੀ। ਇਹ ਆਪਣੇ ਨੂੰ ਬੜਾ ਉੱਚਾ ਸੁੱਚਾ ਸਮਝਦੇ ਸੀ। ਇਸੇ ਕਰਕੇ ਜਦੋਂ ਗੁਰੂ ਸਾਹਿਬ ਨੇ ਬਾਬਾ ਜੀ ਨੂੰ ਤਲਵਾਰ ਭੇਂਟ ਕੀਤੀ, ਕਿਰਪਾਨ, ਤੇ ਵਿਨੋਦ ਸਿੰਘ ਨੇ ਖੋਹ ਲਈ ਸੀ। ਉਹ ਬਰਦਾਸ਼ਤ ਨਹੀਂ ਸੀ ਕਰ ਸਕਦਾ ਕਿ ਨੀਵੀਂ ਜਾਤੀ ਦਾ ਬੰਦਾ ਇਹ ਅਨਟੱਚੇਬਲ ਸ਼ੂਦਰਾਂ ਦੇ ਵਿੱਚੋਂ ਇਹ ਸਾਡਾ ਲੀਡਰ ਬਣ ਜਾਵੇ। ਇਸੇ ਕਰਕੇ ਵਿਰੋਧਤਾ ਚੱਲਦੀ ਗਈ, ਚੱਲਦੀ ਗਈ ਤੇ ਅਖੀਰ ਨੂੰ ਬਾਬਾ ਜੀ ਨੇ ਰਾਜ ਵੀ ਕਾਇਮ ਕੀਤਾ ਤੇ ਅਖੀਰ ਤੇ ਵਿਨੋਦ ਸਿੰਘ ਉਹਨਾਂ ਨੇ ਗਦਾਰੀ ਕੀਤੀ ਹੈ। ਉਹਦੀ ਟੀਮ ਨੇ, ਹੋਰ ਵੀ ਕਈ ਜਿਹੜੇ ਆਪਣੇ ਆਪ ਨੂੰ ਉੱਚੇ ਭੱਲੇ ਵਗੈਰਾ ਖੱਤਰੀਆਂ ਨੂੰ ਸਮਝਦੇ ਸੀ, ਇਹਨਾਂ ਨੇ ਵਿਰੋਧਤਾ ਕੀਤੀ, ਸਾਜ਼ਿਸ਼ਾਂ ਰਲੀਆਂ, ਫਰਕ ਸੀ ਨਾਲ ਰਲ ਗਏ ਤੇ ਬੇਗਮਪੁਰਾ ਖਾਲਸਾ ਰਾਜ ਨੂੰ ਖਤਮ ਕਰਵਾਤਾ ਤੇ ਬਾਬਾ ਜੀ ਨੂੰ ਸ਼ਹੀਦ ਕਰਵਾਤਾ, ਅਣਗਿਣਤ ਸਿੱਖਾਂ ਨੂੰ ਸ਼ਹੀਦ ਕਰਵਾਇਆ ਇਹਨਾਂ ਲੋਕਾਂ ਨੇ। ਕਾਰਨ ਜਾਤੀ ਨਫ਼ਰਤ। ਕਿਉਂ? ਕਿਉਂਕਿ ਇੱਕ ਜ਼ਹਿਰ ਆ ਇਹ ਜਿਨ੍ਹਾਂ ਦੇ ਮਨ 'ਚ ਪੈਦਾ ਹੋ ਜਾਂਦੀ ਆ, ਬਹੁਤ ਨੁਕਸਾਨ ਕਰ ਦਿੰਦੀ ਆ। ਇਸੇ ਕਰਕੇ ਖਾਲਸਾ ਜੀ, ਬਾਬਾ ਜੀ ਨੂੰ ਮਨੂਵਾਦੀ ਕਲਮਾਂ ਨੇ ਦੈਂਤ ਰਾਖਸ਼ ਦਾ ਨਾਂ ਦਿੱਤਾ, ਕਿਉਂਕਿ ਉਹ ਭਾਰਤ ਦੇ ਮੂਲ ਵਾਸੀ ਲੋਕਾਂ ਚੋਂ ਸੀ। ਰਾਜਪੂਤਾਂ ਵਿੱਚੋਂ ਤਾਂ ਜਾਣ ਬੁੱਝ ਕੇ ਬਾਹਮਣ ਨੇ ਗੇਮ ਖੇਡ ਕੇ ਮਨੂਵਾਦੀ ਕਲਮਾਂ ਨੇ ਬਣਾ ਦਿੱਤਾ ਕਿ ਉਹ ਰਾਜਪੂਤਾਂ ਵਿੱਚੋਂ ਸੀ। ਰਾਜਪੂਤਾਂ ਨੇ ਜਿੰਨਾ ਨੁਕਸਾਨ ਕੀਤਾ ਸਿੱਖ ਧਰਮ ਦਾ, ਓਨਾ ਹੋਰ ਕਿਸੇ ਨੇ ਕੀਤਾ ਹੀ ਨਹੀਂ। ਗੁਰੂ ਸਾਹਿਬ ਨਾਲ 14 ਜੰਗ ਹੋਏ ਨੇ, 14 ਜੰਗਾਂ ਦੇ ਵਿੱਚ ਰਾਜਪੂਤ ਸਭ ਤੋਂ ਅੱਗੇ ਹੈ। ਇਹਨਾਂ ਨੇ ਵਿਰੋਧਤਾ ਕੀਤੀ, ਖਾਲਸਾ ਪੰਥ ਦੀ ਸਿਰਜਣਾ ਦੀ ਵਿਰੋਧਤਾ ਕੀਤੀ ਕਿ ਤੁਸੀਂ ਅੰਮ੍ਰਿਤ ਨਾ ਛਕਾਓ, ਇੱਕੋ ਬਾਟੇ ਦੇ ਵਿੱਚੋਂ ਸਾਨੂੰ ਅਲੱਗ ਛਕਾਓ, ਅਸੀਂ ਵੀ ਸਿੱਖ ਬਣ ਜਾਂਦੇ। ਮਹਾਰਾਜ ਕਹਿੰਦੇ ਨਹੀਂ ਨਹੀਂ ਨਹੀਂ, ਮੈਂ ਬ੍ਰਾਹਮਣ ਦੀ ਬਣਾਈ ਹੋਈ ਵਰਣ ਵਿਵਸਥਾ ਨੂੰ ਪੱਟਣਾ, ਖਤਮ ਕਰਨਾ ਆ। ਤੁਸੀਂ ਸਿੱਖ ਬਣਨਾ ਬਣ ਲਓ, ਪਰ ਜੇ ਬਣਨਾ ਤਾਂ ਇੱਕੋ ਹੀ ਬਾਟੇ ਚੋਂ ਅੰਮ੍ਰਿਤ ਪੀਣਾ ਪਵੇਗਾ। ਇਹ ਵੱਡਾ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਅਲੱਗ-ਅਲੱਗ ਭਾਰਤ ਦੇ ਕੋਨਿਆਂ ਚੋਂ ਆਏ, ਅਲੱਗ-ਅਲੱਗ ਜਾਤਾਂ ਚੋਂ ਬਾਹਮਣ ਦੀਆਂ ਬਣਾਈਆਂ ਹੋਈਆਂ, ਪਰ ਇੱਕ ਹੋ ਗਏ। ਪੰਜਾਂ ਨੂੰ ਅੰਮ੍ਰਿਤ ਛਕਾਇਆ ਤੇ ਪੰਜਾਂ ਦਾ ਜੂਠਾ ਮਹਾਰਾਜ ਨੇ ਆਪ ਪੀਤਾ ਤੇ ਗੁਰੂ ਚੇਲਾ ਬਣ ਗਿਆ ਤੇ ਚੇਲੇ ਗੁਰੂ। ਕਿੱਡਾ ਵੱਡਾ ਇਨਕਲਾਬ ਆ। ਇਹ ਬਾਹਮਣ ਬਰਦਾਸ਼ਤ ਕਰ ਸਕਦਾ ਸੀ? ਮਨੂਵਾਦੀ ਲੋਕ ਬਰਦਾਸ਼ਤ ਕਰ ਸਕਦੇ ਸੀ? ਇਹ ਰਾਜਪੂਤਾਂ ਦੇ ਲਾਗੇ ਆ ਗਏ ਕੱਟੜ ਹਿੰਦੂ ਲੋਕ, ਇਹਨਾਂ ਨੇ ਸਿੱਖ ਧਰਮ ਦਾ ਨੁਕਸਾਨ ਕੀਤਾ। ਤਾਂ ਜਾਣ ਬੁੱਝ ਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪਾਪੂਲਰ ਹੋ ਗਿਆ, ਰਾਜ ਭਾਗ ਵੀ ਕਾਇਮ ਹੋ ਗਿਆ ਤੇ ਮਨੂਵਾਦੀ ਲੋਕਾਂ ਨੇ ਗੇਮ ਖੇਡੀ, ਸਾਜ਼ਿਸ਼ ਖੇਡੀ ਤੇ ਉਹਨੂੰ ਬਚਾ ਕੇ ਰਾਜਪੂਤਾਂ 'ਚ ਖੜਾ ਕਰ ਦਿੱਤਾ ਕਿ ਰਾਜਪੂਤਾਂ ਵਿੱਚੋਂ ਹੋਇਆ। ਜੇ ਰਾਜਪੂਤਾਂ ਵਿੱਚੋਂ ਹੁੰਦਾ ਤੇ ਵਿਨੋਦ ਸਿੰਘ ਹੁਣੀ ਕਦੇ ਵਿਰੋਧਤਾ ਨਾ ਕਰਦੇ। ਕਿਉਂ? ਕਿਉਂਕਿ ਰਾਜਪੂਤ ਉਸ ਵੇਲੇ ਖੱਤਰੀਆਂ ਨਾਲੋਂ ਵੀ ਉੱਪਰ ਸਮਝੇ ਜਾਂਦੇ ਸੀ। ਰਾਜਪੂਤ ਮੂਹਰੇ ਕੋਈ ਅੱਗੇ ਅੱਖ ਨਹੀਂ ਸੀ ਚੱਕ ਸਕਦਾ, ਖਤਮ ਕਰ ਦਿੰਦਾ ਸੀ ਰਾਜਪੂਤ, ਇੰਨਾ ਪਾਵਰਫੁਲ ਸੀ। ਬੁੱਧ ਧਰਮ ਨੂੰ ਖਤਮ ਕੀਤਾ ਰਾਜਪੂਤਾਂ ਦੀ ਸ਼ਕਤੀ ਵਰਤ ਕੇ ਸ਼ੰਕਰਾਚਾਰੀਆਂ ਨੇ। ਇਹ ਖੱਤਰੀ ਤਾਂ ਬਹੁਤ ਚਿਰਾਂ ਦੇ ਸ਼ੂਦਰ ਡਿਕਲੇਅਰ ਕਰ ਦਿੱਤੇ ਗਏ ਸੀ, ਪਰ ਜਿਹੜੇ ਖੱਤਰੀਆਂ ਨੂੰ ਬਿਮਾਰੀ ਇਹ ਸੀ, ਇਹ ਗਾਹਾਂ ਜਿਹੜੇ ਹੇਠਲੇ ਸ਼ੂਦਰ ਲੋਕਾਂ ਨਾਲ ਬੜੀ ਨਫ਼ਰਤ ਕਰਦੇ ਸੀਗੇ। ਇਹ ਜਿਹੜੇ ਸ਼ੂਦਰ ਟੱਚੇਬਲ ਤੇ ਅਨਟੱਚੇਬਲ ਲੋਕਾਂ ਨਾਲ ਇੰਨੀ ਜ਼ਿਆਦਾ ਨਫ਼ਰਤ ਕਰਦੇ ਸੀ, ਉਹਨਾਂ ਨੂੰ ਲਾਗੇ ਨਹੀਂ ਸੀ ਲੱਗਣ ਦਿੰਦੇ। ਇਸ ਕਰਕੇ ਵੀਰੋ, ਇਹ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਸਾਨੂੰ। ਇਤਿਹਾਸ ਨੂੰ ਲਿਆਓ ਅੱਗੇ। ਬਾਬਾ ਬੰਦਾ ਸਿੰਘ ਬਹਾਦਰ ਜੀ ਇਹ ਮਜ਼੍ਹਬੀ ਸਿੱਖ ਸੀਗੇ, ਭਾਵ ਉਹ ਲੋਕ ਜਿਹੜੇ ਹੱਕ ਸੱਚ ਦੇ ਉੱਪਰ ਲੜਨ ਵਾਲੇ ਯੋਧੇ ਨੇ। ਤੇ ਇਸ ਕਰਕੇ ਖਾਲਸਾ ਜੀ, ਅੱਜ ਇਤਿਹਾਸ ਦਾ ਮਲੀਆਮੇਟ ਕੀਤਾ ਜਾ ਰਿਹਾ। ਇਸੇ ਕਰਕੇ ਬ੍ਰਾਹਮਣਵਾਦੀ ਕਲਮਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਦੇ ਮਾਧੋ ਦਾਸ ਬੈਰਾਗੀ ਬਣਾ ਦਿੰਦੇ ਨੇ, ਕਦੇ ਬੰਦਾ ਬੈਰਾਗੀ ਬਣਾ ਦਿੰਦੇ ਨੇ, ਕਦੇ ਕਹਿ ਦਿੰਦੇ ਜੀ ਗੁਰੂ ਸਾਹਿਬ ਨੇ ਉਹ ਹਿੰਦੂ ਜਰਨੈਲ ਦੀ ਮਦਦ ਮਿੰਨਤ ਕੀਤੀ, ਬੇਨਤੀ ਕੀਤੀ ਕਿ ਮੇਰੇ ਬੱਚੇ ਸ਼ਹੀਦ ਕਰ ਦਿੱਤੇ, ਤੁਸੀਂ ਉਹਨਾਂ ਦਾ ਬਦਲਾ ਲਵੋ। ਇਹ ਸਭ ਝੂਠੀਆਂ ਗੱਲਾਂ, ਸਭ ਝੂਠੀਆਂ ਗੱਲਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਪਹਿਲਾਂ ਇੱਕ ਮਹਾਨ ਯੋਧੇ ਜਰਨੈਲ ਸੀ, ਜਿਨ੍ਹਾਂ ਨੂੰ ਸਾਰੀਆਂ ਜੰਗ ਨੀਤੀਆਂ ਆਉਂਦੀਆਂ ਸੀ, ਗੁਰੂ ਸਾਹਿਬ ਨਾਲ ਪੂਰਾ ਲਿੰਕ ਸੀ। ਮਹਾਰਾਜ ਦੀ ਤਾਂ ਇਹ ਦੇਖੋ ਦੂਰਅੰਦੇਸ਼ੀ, ਮਹਾਰਾਜ ਨੇ ਜਰਨੈਲ ਆਪਣਾ ਇੱਕ ਰਾਖਵਾਂ ਰੱਖਿਆ ਹੋਇਆ ਸੀ। ਮਹਾਰਾਜ ਜਾਣੀ ਜਾਣ ਸੀ, ਪਤਾ ਸੀ ਮਹਾਰਾਜ ਨੂੰ ਕਿ ਅੱਗੇ ਤੋਂ ਅੱਗੇ ਹੋਣਾ ਕੀ ਹੈ। ਜਦੋਂ ਇੱਧਰ ਪੂਰੇ ਪੰਜਾਬ ਦੇ ਮਾਹੌਲ ਤਿਆਰ ਕਰ ਦਿੱਤਾ, ਐ ਲੋਹਾ ਗਰਮ ਕਰ ਦਿੱਤਾ, ਤੇ ਉੱਧਰ ਜਾ ਕੇ ਮਹਾਰਾਜ ਜਰਨੈਲ ਨੂੰ ਭੇਜ ਦਿੱਤਾ ਵੀ ਜਾ ਕੇ ਹੁਣ ਇੱਥੇ ਨੀਲਾ ਝੰਡਾ ਗੱਡ ਦੇ, ਇੱਥੇ ਖਾਲਸੇ ਦਾ ਅਸਲੀ ਨਿਸ਼ਾਨ ਗੱਡ ਦੇ, ਨੀਲਾ ਝੰਡਾ ਗੱਡ ਕੇ ਤੇ ਬੇਗਮਪੁਰਾ ਖਾਲਸਾ ਰਾਜ ਸਟੈਬਲਿਸ਼ ਕਰ ਦੇ। ਵੀਰੋ, ਸਹੀ ਇਤਿਹਾਸ ਨੂੰ ਅੱਗੇ ਲੈ ਕੇ ਆਵੋ, ਗਲਤ ਇਤਿਹਾਸ ਦੀ ਵਿਰੋਧਤਾ ਕਰੋ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੋਟ ਕੋਟ ਪ੍ਰਣਾਮ ਆ, ਸਲੂਟ ਆ ਸਿੱਖ ਕੌਮ ਦੇ ਪਹਿਲੇ ਜੇਤੂ ਜਰਨੈਲ ਨੂੰ।
ਘੋੜੇ ਕਰਤੇ ਸਿੱਧੇ ਸਿੰਘਾਂ ਵੱਲ ਸਰਹੰਦ ਨੂੰ ਆ, ਘੋੜੇ ਕਰਤੇ ਸਿੱਧੇ ਸਿੰਘਾਂ ਵੱਲ ਸਰਹੰਦ ਨੂੰ ਆ। ਮੁਖ ਚੋਂ ਬੋਲੇ ਸੋ ਨਿਹਾਲ ਜੈਕਾਰੇ ਲਾਉਂਦੇ, ਰਾਹ ਵਿੱਚ ਮੱਥਾ ਟੇਕਣ ਲੋਕੀ ਆਉਂਦੇ ਸਿੰਘਾਂ ਨੂੰ। ਕਹਿੰਦੇ ਪੁੱਤ ਦਸ਼ਮੇਸ਼ ਦੇ ਚੜੇ ਬੈਰੀ ਤੇ ਆਉਂਦੇ ਈ ਓ।
Baba Banda Singh Bahadur.